ਲੱਤ ਮਾਰ ਕੇ ਵੋਟਾਂ ਲੈਂਦਾ, ਕਮਰੇ ਨੀ ਸਾਡੇ ਪਾਏ ਗਏ, ਕਮਰੇ ਸਾਡੇ ਡਿੱਗ ਪਏ, ਕਮਰੇ ਸਾਡੇ ਡਿੱਗ ਪਏ। ਮੋਦੀ ਮਾਮਾ ਮਰ ਗਿਆ, ਮਾਮੀ ਮੋਦੀ ਮਾਮਾ ਮਰ ਗਿਆ, ਸਰਕਾਰ ਮਰ ਜਾਏ, ਜਿਹੜੀ ਵੱਟਾਂ ਦਾ ਘਾਹ ਛਿੜਕਦੀ, ਸਪਰੇਅ ਕਰਦੀ ਆ, ਸਾਨੂੰ ਘਾਹ ਘੁੱਟ ਕੇ ਪਸ਼ੂ ਵੀ ਨੀ ਪਾਲਣ ਦਿੰਦੀ।
ਰੰਡੀ ਕਰ ਗਿਆ।
ਮੋਦੀ ਮਾਮਾ ਮਰ ਗਿਆ।
ਮਾਮੀ ਰੰਡੀ।
ਸਹੀ ਹੈ, ਸਹੀ ਹੈ, ਸਹੀ ਹੈ।
ਮੋਦੀ ਮਾਮਾ ਮਰ ਗਿਆ।
ਮਨਰੇਗਾ ਦਾ ਕੰਮ ਖੋਹਣ ਵਾਲੀ ਸਰਕਾਰ ਮੁਰਦਾਬਾਦ। ਮਨਰੇਗਾ ਦਾ ਕੰਮ ਖੋਹਣ ਵਾਲੀ ਸਰਕਾਰ ਮੁਰਦਾਬਾਦ। bjp ਦਾ ਸਰਕਾਰ ਮੁਰਦਾਬਾਦ। ਮਨਰੇਗਾ ਦਾ ਕੰਮ ਖੋਹਣ ਵਾਲੀ bjp ਸਰਕਾਰ ਮੁਰਦਾਬਾਦ। ਇਹਨੂੰ ਰੋਕ ਯਾਰ ਮਾੜਾ ਜਿਹਾ। ਮਨਰੇਗਾ ਦਾ ਕੰਮ ਖੋਹਣ ਵਾਲੀ bjp ਸਰਕਾਰ ਮੁਰਦਾਬਾਦ। ਮਨਰੇਗਾ ਦਾ ਕੰਮ ਖੋਹਣ ਵਾਲੀ bjp ਸਰਕਾਰ ਮੁਰਦਾਬਾਦ। ਆਪਦੇ ਹੱਕ ਲੈ ਕੇ ਰਹਾਂਗੇ। ਮਨਰੇਗਾ ਦਾ ਕੰਮ ਮੁੜ ਬਹਾਲ ਕਰਾ ਕੇ ਰਹਾਂਗੇ। ਮਨਰੇਗਾ ਦਾ ਏਕਾ ਜਿੰਦਾਬਾਦ। ਮਨਰੇਗਾ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਮਨਰੇਗਾ ਦਾ ਸਾਰਾ ਸਾਲ ਕੰਮ ਲੈ ਕੇ ਰਹਾਂਗੇ। ਮਨਰੇਗਾ ਦੀ 700 ਰੁਪਈਆ ਦਿਹਾੜੀ ਕਰਾ ਕੇ ਰਹਾਂਗੇ। 365 ਦਿਨ ਕੰਮ ਕਰਾ ਕੇ ਰਹਾਂਗੇ। ਮਨਰੇਗਾ ਦੇ ਬਣਦੇ ਹੱਕ ਲੈ ਕੇ ਰਹਾਂਗੇ। ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ। ਮੋਦੀ ਸਰਕਾਰ ਹਾਏ ਹਾਏ। ਮੋਦੀ ਮਾਮਾ ਮਰ ਗਿਆ। ਮੋਦੀ ਮਾਮਾ ਮਰ ਗਿਆ। ਮਜ਼ਦੂਰ ਏਕਤਾ ਜਿੰਦਾਬਾਦ। bjp ਦੀ ਸਰਕਾਰ ਹਾਏ ਹਾਏ। bjp ਦੀ ਸਰਕਾਰ ਹਾਏ ਹਾਏ। ਮਨਰੇਗਾ ਦਾ ਕੰਮ ਲੈ ਕੇ ਰਹਾਂਗੇ। 12 ਘੰਟੇ ਕਾਨੂੰਨ ਵਾਪਸ ਲਓ। 12 ਘੰਟੇ ਕਾਨੂੰਨ ਵਾਪਸ ਲਓ। 12 ਘੰਟੇ ਕਾਨੂੰਨ ਵਾਪਸ ਲਓ। ਮਜ਼ਦੂਰ ਏਕਤਾ ਜਿੰਦਾਬਾਦ।
ਇੰਦਰ ਸਿੰਘ ਵੱਟੂ ਹੈ ਜੀ, ਮਨਰੇਗਾ ਵਰਕਰ ਯੂਨੀਅਨ ਪੰਜਾਬ। ਜੋ ਪਿਛਲੇ ਦਿਨੀਂ ਸੂਬਾ ਕਮੇਟੀ ਦੇ ਵਿੱਚ ਸਾਡੀ ਮੀਟਿੰਗ ਦਾ ਫੈਸਲਾ ਸੀਗਾ ਕਿ ਸਾਰੇ ਪੰਜਾਬ ਦੇ ਅੰਦਰ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਸਾੜਨਾ ਤੇ ਸਾਰੇ ਬੀਡੀਓ ਦਫ਼ਤਰਾਂ ਦੇ ਜਿਹੜੇ ਆ ਉਹਨਾਂ ਨੂੰ ਮੰਗ ਪੱਤਰ ਬੀਡੀਓ ਨੂੰ ਦੇਣਾ ਤੇ ਏਡੀਸੀ ਦਫ਼ਤਰਾਂ ਦੇ ਮੂਹਰੇ ਜਿਹੜੇ ਆ ਉਹ ਪੁਤਲੇ ਸਾੜਨੇ ਆ। ਅੱਜ ਵੱਡੀ ਗਿਣਤੀ ਦੇ ਵਿੱਚ ਮੁਕਤਸਰ ਸਾਹਿਬ ਦੇ ਵਿੱਚ ਮਨਰੇਗਾ ਮਜ਼ਦੂਰ ਆ ਜਿਹੜੇ ਉਹ ਇਕੱਠੇ ਹੋਏ ਆ, ਕਿਉਂਕਿ ਪਿਛਲੇ ਦਿਨੀਂ ਆਪਾਂ ਜਾਣਦੇ ਆ ਕਿ ਮੋਦੀ ਸਰਕਾਰ ਨੇ ਜਿਹੜੇ ਤਿੱਖੇ ਮਜ਼ਦੂਰਾਂ ਤੇ ਕਿਸਾਨਾਂ ਤੇ ਹਮਲੇ ਮੋਦੀ ਸਰਕਾਰ ਵਾਰ-ਵਾਰ ਕਰ ਰਹੀ ਹੈ, ਉਹ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਾ ਕਰਦੇ ਹਾਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੋਦੀ ਸਰਕਾਰ ਨੇ ਜੇ ਮਨਰੇਗਾ ਦਾ ਕੰਮ ਨਾ ਚਲਾਇਆ ਔਰ ਜਿਹੜਾ 12 ਘੰਟੇ ਕਾਨੂੰਨ ਲਾਗੂ ਕੀਤਾ ਗਿਆ, ਉਹ ਕਾਨੂੰਨ ਨਾ ਵਾਪਸ ਲਿਆ, ਤਾਂ ਫਿਰ ਵੱਡੀ ਗਿਣਤੀ ਦੇ ਵਿੱਚ ਪੰਜਾਬ ਬੰਦ ਕਰਾਂਗੇ ਤੇ ਵੱਡੀਆਂ ਸੜਕਾਂ ਜਿਹੜੇ ਹਾਈਵੇ ਆ ਉਹ ਵੀ ਜਾਮ ਕਰਾਂਗੇ ਤੇ ਜਿਹੜੇ dc ਦਫ਼ਤਰ ਹੈ ਉਹ ਵੀ ਘੇਰਾਂਗੇ ਅਸੀਂ ਅਣਮਿੱਥੇ ਸਮੇਂ ਲਈ।
40 ਰੁਪਏ ਤੇ ਨੈਕਸਟ ਸਾਡੀ ਹੋਣੀ ਚਾਹੀਦੀ 700 ਰੁਪਏ, ਕਿਉਂਕਿ ਤੁਹਾਨੂੰ ਵੀ ਪਤਾ ਵੀ 300 ਰੁਪਏ 'ਚ ਗੁਜ਼ਾਰਾ ਨਹੀਂ ਹੁੰਦਾ ਸਾਡਾ, ਘਰ ਦਾ ਖਰਚਾ, ਆਉਣ ਜਾਣ ਦਾ।
ਹੋਰ ਕਿਹੜੀ ਕਿਹੜੀ ਮੰਗਾਂ ਜੀ ਤੁਹਾਡੀਆਂ ਜੀ?
ਬਸ ਜੀ, ਸਾਨੂੰ ਵੱਧ ਤੋਂ ਵੱਧ ਕੰਮ ਦਿੱਤਾ ਜਾਵੇ। ਮਤਲਬ ਜੇ ਕੰਮ ਸਾਡਾ ਦੂਰ ਚੱਲਦਾ ਤੇ ਸਾਨੂੰ ਮੈਡੀਕਲ ਕਿੱਟ ਸਹਾਇਤਾ ਦਿੱਤੀ ਜਾਵੇ ਤੇ ਸਾਈਕਲ ਦੀ ਵੀ ਮੰਗ ਆ ਸਾਨੂੰ, ਉਹ ਵੀ ਦਿੱਤੀ ਜਾਵੇ ਸਰਕਾਰ ਅੱਗੇ।
ਨਹੀਂ ਨਹੀਂ, ਲਵਾਓ ਨਾਰੇ ਕੇ।
ਮਜ਼ਦੂਰ ਏਕਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਹੱਕ ਖੋਹਣ ਵਾਲੀ ਇਹ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਹੱਕ ਖੋਹਣ ਵਾਲੀ ਮੋਦੀ ਸਰਕਾਰ ਮੁਰਦਾਬਾਦ!
ਅੱਗੇ ਹੋ ਜਾਓ ਤੁਸੀਂ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.